ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਦੇਖੋ ਜੀ, ਜਿਹੜਾ ਇਹ ਪਿਛਲੇ ਦਿਨੀ ਕੇਂਦਰ ਸਰਕਾਰ ਨੇ ਬਜਟ ਪੇਸ਼ ਕੀਤਾ, ਉਹ ਬਿਲਕੁਲ ਹੀ ਨਿਰਾਸ਼ਾਜਨਕ ਔਰ ਆਸਾਂ ਤੇ ਉਮੀਦਾਂ ਤੇ ਜਿਹੜਾ ਖਰਾ ਨਹੀਂ ਉਤਰ ਸਕਿਆ ਕਿ ਕੇਂਦਰ ਸਰਕਾਰ। ਉਸ ਬਜਟ ਨੂੰ ਅਸੀਂ ਪਹਿਲਾਂ ਤਾਂ ਮੂਲੋਂ ਤੋਂ ਮੁੱਢੋਂ ਜਮਾਂ ਨਕਾਰਦੇ ਹਾਂ। ਬਿਲਕੁਲ ਉਹ ਨਿਰਪੱਖ ਦੇ ਵਿੱਚ ਹੋ ਕੇ ਇਹ ਗੱਲ ਕਹਿੰਦੇ ਹਾਂ, ਜਿਹੜਾ ਉਹ ਬਜਟ ਹੈ ਉਹ ਇੱਕ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਵਾਸਤੇ ਔਰ ਜਿਹੜੇ ਥਾਵਾਂ ਦੇ ਉੱਤੇ ਇਲੈਕਸ਼ਨ ਹੋਣੇ ਆ ਉਹਨਾਂ ਨੂੰ ਫਾਇਦਾ ਦੇਣ ਵਾਸਤੇ ਉਹ ਬਜਟ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਕਿਸਾਨੀ ਨੂੰ ਔਰ ਜਵਾਨੀ ਨੂੰ ਔਰ ਪੰਜਾਬ ਨੂੰ, ਪੰਜਾਬੀਅਤ ਨੂੰ ਬਿਲਕੁਲ ਇੱਕ ਤਰ੍ਹਾਂ ਦਾ ਨਕਾਰ ਕੇ ਰੱਖ ਦਿੱਤਾ ਔਰ ਅੱਖੋਂ ਪਰੋਖੇ ਕੀਤਾ। ਅਸੀਂ ਇਸ ਬਜਟ ਤੋਂ ਸਾਨੂੰ ਬੜੀਆਂ ਆਸਾਂ ਤੇ ਉਮੀਦਾਂ ਸੀ, ਜਿਹਦੇ ਵਿੱਚ ਅਸੀਂ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਸੀ, ਜਿਹੜਾ ਸਾਡਾ ਪਰਾਲੀ ਦਾ ਹਰੇਕ ਛੇ ਮਹੀਨੇ ਦੇ ਵਿੱਚੋਂ, ਸਾਲ ਪਿੱਛੋਂ ਸਾਡਾ ਸਾਡੇ ਦੇ ਉੱਤੇ ਪਰਚੇ ਹੁੰਦੇ ਆ, ਰੈੱਡ ਐਂਟਰੀਆਂ ਆਉਂਦੀਆਂ, ਜੁਰਮਾਨਾ ਦੇ ਸਾਨੂੰ ਸਾਹਮਣੇ ਕਰਨੇ ਪਏ, ਅਤੇ ਉਹਦੇ ਵਾਸਤੇ ਅਸੀਂ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਸੀ। ਔਰ ਜਿੱਥੇ ਸਾਡੀ ਜਵਾਨੀ ਸਾਰੀ ਪੂਰਨ ਤੌਰ 'ਤੇ ਬਾਹਰ ਤੁਰੀ ਜਾ ਰਹੀ ਹੈ, ਉਹਨੂੰ ਸਾਂਭਣ ਅਤੇ ਰੋਕਣ ਵਾਸਤੇ ਸਾਨੂੰ ਸਪੈਸ਼ਲ ਪੈਕੇਜ ਦੇਣਾ ਚਾਹੀਦਾ ਸੀ ਪੰਜਾਬ ਨੂੰ, ਔਰ ਜਿਹਦੇ ਵਿੱਚ ਵੱਡੇ ਵੱਡੇ ਕਾਰਖਾਨੇ ਖੁੱਲ੍ਹਦੇ ਜਾਂ ਸਾਡੇ ਕਿਸਾਨ ਜਾਂ ਹੋਰ ਤਰ੍ਹਾਂ ਜਿਨ੍ਹਾਂ ਦੇ ਨਾਲ ਸਾਨੂੰ ਰਾਹ ਇੱਕ ਕੰਮ ਕਰਨ ਦੇ ਰਾਹ ਲੱਭਦੇ। ਪਰ ਇਸ ਗੱਲ ਨੂੰ ਬੜਾ ਦੁੱਖ ਹੋਇਆ ਇਸ ਗੱਲ ਦਾ, ਸਰਕਾਰ ਨੇ ਬਿਲਕੁਲ ਸਾਰਿਆਂ ਨੂੰ ਨਿਹੱਥੇ ਕੀਤਾ ਔਰ ਇਸ ਗੱਲ ਨੂੰ, ਬਜਟ ਨੂੰ ਅਸੀਂ ਜਿਹੜਾ ਮੂਲੋਂ ਤੇ ਮੁੱਢੋਂ ਨਕਾਰਦੇ ਹਾਂ ਔਰ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਦੁਬਾਰਾ ਫੇਰ ਇਸ ਬਜਟ ਦੇ ਉੱਤੇ ਗੌਰ ਕੀਤੀ ਜਾਵੇ ਔਰ ਜਿਹੜੀਆਂ ਸਾਡੀਆਂ ਰਹਿੰਦੀਆਂ ਰਹਿੰਦੀਆਂ ਮੰਗਾਂ ਸੀ, ਜਿਨ੍ਹਾਂ ਤੋਂ ਸਾਨੂੰ ਆਸ ਤੇ ਉਮੀਦ ਸੀ ਵੀ ਜੋ ਦੋ ਹਜ਼ਾਰ ਵੀਹ ਦੇ ਅੰਦੋਲਨ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਸੀ, ਉਹਨਾਂ ਨੂੰ ਲਾਗੂ ਕਰਨ ਵਾਸਤੇ ਇਸ ਬਿੱਲ ਦੇ ਵਿੱਚ ਜ਼ਰੂਰ ਬਜਟ ਦੇ ਵਿੱਚ ਰਾਖਵਾਂ ਰੱਖਿਆ ਜਾਵੇ। ਪਰ ਬੜਾ ਇਸ ਗੱਲ ਦਾ ਅਫਸੋਸ ਹੋਇਆ, ਇਹਨਾਂ ਨੇ ਬਿਲਕੁਲ ਵੀ ਉਸ ਗੱਲ ਨੂੰ ਨਕਾਰ ਦਿੱਤਾ ਔਰ ਉਹ ਕਿਸੇ ਵੀ ਮੰਗ ਦੇ ਉੱਤੇ ਇਸ ਬਜਟ ਦੇ ਵਿੱਚ ਜ਼ਿਕਰ ਨਹੀਂ ਕੀਤਾ। ਇਸ ਗੱਲ ਨੂੰ ਜਿਵੇਂ ਖੇਤੀ ਖਰੜਾ ਕਾਨੂੰਨ ਮੰਡੀਕਰਨ ਦਾ ਜਿਹੜਾ ਕੀਤਾ ਸੀਗਾ, ਉਹਦੇ ਵਿੱਚ ਅਸੀਂ ਨੌ ਫਰਵਰੀ ਨੂੰ ਪੂਰੇ ਭਾਰਤ ਦੇ ਵਿੱਚ ਐਮਪੀਆਂ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ।
ਮੈਂ ਭੁਪਿੰਦਰ ਸਿੰਘ ਮੇਸਰੀ। ਆ ਜਿਹੜਾ ਅੱਜ ਬਜਟ ਹੈ ਭਾਰਤ ਸਰਕਾਰ ਨੇ ਪੇਸ਼ ਕੀਤਾ, ਇਹ ਬਜਟ ਜਿੱਥੇ ਵੋਟਾਂ ਪੈਂਦੀਆਂ, ਵੋਟਾਂ ਜਿਵੇਂ ਪੈਂਦੀਆਂ ਦਿੱਲੀ ਦੇ ਵਿੱਚ, ਉਦੋਂ ਉਹਨਾਂ ਨੂੰ ਖੁਸ਼ ਕਰਨ ਵਾਸਤੇ ਬਜਟ ਨੂੰ ਕੀਤਾ, ਨਿਤੀਸ਼ ਕੁਮਾਰ ਨੂੰ ਖੁਸ਼ ਕਰਨ ਵਾਸਤੇ ਬਜਟ ਬਿਹਾਰ ਦੇ ਨੂੰ ਦਿੱਤਾ। ਇਸੇ ਤਰ੍ਹਾਂ ਜਿਹੜਾ ਚੰਦਰ ਬਾਬੂ ਨਾਇਡੂ ਹੈ ਉਹਨੂੰ ਖੁਸ਼ ਕਰਨ ਵਾਸਤੇ ਇਹ ਬਜਟ ਤਿੰਨੇ ਉੱਥੇ ਦਿੱਤੇ, ਕਿਉਂਕਿ ਉਹਨਾਂ ਦੀ ਕੇਂਦਰ ਦੇ ਵਿੱਚ ਸਰਕਾਰ ਹੋਣ ਦੇ ਭਾਈਵਾਲ ਹੋਣ ਕਰਕੇ ਉਹਨਾਂ ਨੂੰ ਖੁਸ਼ ਕੀਤਾ, ਦਿੱਲੀ ਦੀਆਂ ਵੋਟਰਾਂ ਨੂੰ ਖੁਸ਼ ਕੀਤਾ। ਪਰ ਜਿੰਨਾ ਪੰਜਾਬ ਨਾਲ ਕੇਂਦਰ ਸਰਕਾਰ ਨੇ ਵਿਤਕਰਾ ਕੀਤਾ, ਅੱਜ ਯਾਰੋ ਸਾਡੀਆਂ ਸੜਕਾਂ ਦਾ ਬੁਰਾ ਹਾਲ, ਸਾਡੇ ਸਾਰੇ ਡਿਵੈਲਪਮੈਂਟ ਦੇ ਕੰਮ ਰੁਕੇ ਪਏ। ਕਾਰਨ ਉਹਦਾ ਕੀ ਹੈ? ਕੇਂਦਰ ਜਿਹੜੇ ਸਾਡੇ ਬਣਦੇ ਹੱਕ ਆ, ਪੈਸੇ ਆ, ਉਹਨੇ ਕੇਂਦਰ ਨੇ ਨਹੀਂ ਦਿੱਤੇ ਗਏ। ਅੱਜ ਇਸੇ ਕਰਕੇ ਆ ਮੈਂ ਤਾਂ ਇਹ ਕਹਿੰਦਾ, ਇਹ ਭਗਵੰਤ ਮਾਨ ਦੀ ਸਰਕਾਰ ਦੇ ਜਿਹੜਾ ਕੇਂਦਰ ਸਰਕਾਰ ਨੇ ਉਲਟ ਉਹਨੇ ਬਜਟ 'ਚ ਹੀ ਇਹ ਪੇਸ਼ ਕਰਤਾ ਵੀ ਕੇਂਦਰ ਦੇ ਵਿੱਚ ਕੇਂਦਰ ਨੇ punjab sarkar ਨਾਲ ਜਿੱਥੇ ਵਿਤਕਰਾ ਕੀਤਾ, ਉੱਥੇ punjab sarkar ਦਾ ਤਾਂ ਜਾਣਾ ਕੁਛ ਨਹੀਂ, ਪਰ ਇਹ ਪਿੰਡਾਂ ਦੇ ਲੋਕਾਂ ਦਾ ਇਹਨੇ ਕੰਜ਼ੂਮਰ ਕਰਤਾ। ਯਾਰ ਕੋਈ ਸੜਕ ਨਹੀਂ ਸਾਡੀ ਚੱਜ ਦੀ, ਨਾ ਕੋਈ ਸਾਡੇ ਹਸਪਤਾਲ ਚੱਜ, ਕੋਈ ਚੀਜ਼ ਵੀ ਨਹੀਂ ਸਾਡੀ, ਜਾਂ ਸਾਡੇ ਜਿਹੜੇ ਸਕੂਲ ਸਾਰੇ। ਅਸੀਂ ਤਾਂ ਆਸਾਂ ਕੀਤੀਆਂ ਸੀ ਇਹ ਸਰਕਾਰ ਤੋਂ ਵੀ ਉਹ, ਪਰ ਉਹ ਕਰੇਗੀ।
ਉਹ ਕਰੇ ਕਿ ਅੱਜ ਹਾਲਤ ਇਹ ਹੈ ਵੀ ਉਹਨੂੰ ਸੈਂਟਰ ਪੈਸੇ ਨਹੀਂ ਦਿੰਦਾ। ਅੱਜ ਇੱਥੇ ਹਾਲਤ, ਅੱਜ ਇਹ ਗੱਲ ਕਹਿੰਦੇ ਆ ਵੀ ਸਾਡੇ ਜਿਹੜਾ ਇਹ ਪੰਜ ਲੱਖ ਦਾ ਕਰਤਾ ਤੇ ਅਸੀਂ ਕਰਜ਼ਾ ਚੱਕ ਲਾ, ਮੁੜ ਕੇ ਅਸੀਂ ਪੈਲੀਆਂ ਧਰਨ ਤੇ ਜਾਂ ਸੁਸਾਈਡ ਕਰਾਂਗੇ। ਇਹ ਲਿਮਟਾਂ ਵਧਾਉਣ ਦੇ ਮੈਂ ਜੇ ਚਾਹੁੰਦੇ ਤਿੰਨ ਤਿੰਨ ਲੱਖ ਰੁਪਈਆ ਮਾਫ ਕਰ ਦਿੰਦੇ ਸਾਡਾ ਉਲਟਾ, ਪਰ ਇਹਨਾਂ ਨੇ ਕਰਜ਼ਾ ਤਾਂ ਮਾਫ ਕੀ ਕਰਨਾ, ਸਾਡੇ ਹੋਰ ਕਰਤਾ ਹਾਲਤ। ਇਹਦੇ ਨਾਲ ਸਾਡੀਆਂ ਜਿਹੜੀਆਂ ਜ਼ਮੀਨਾਂ ਇਹਨਾਂ ਦੀ ਨੀਤੀ ਜਿਹੜੀ ਹੈ ਨਾ, ਕਿਸਾਨ ਨੂੰ ਵੱਧ ਕਰਜ਼ਾ ਦੇ ਕੇ ਕਿਸਾਨ ਮਾਰੂ ਨੀਤੀ ਆ ਇਹ। ਇਹ ਸਾਨੂੰ ਪੈਸੇ ਨੇ, ਇਹਦੇ 'ਚ ਕੋਈ ਚੰਗੀ ਗੱਲ ਨਹੀਂ ਸਰ, ਕਿਸਾਨ ਮਾਰੂ ਨੀਤੀ ਹੈ ਸਾਡਾ।
ਇਹ ਇਸ ਮੀਟਿੰਗ ਦਾ ਜੋ ਕੇਂਦਰ ਸਰਕਾਰ ਨੇ ਪਿਛਲੇ ਦਿਨੀ ਬਜਟ ਪੇਸ਼ ਕੀਤਾ, ਉਹਨੂੰ ਮੁੱਖ ਰੱਖ ਕੇ ਸੱਦੀ ਗਈ ਹੈ। ਇਸ ਬਜਟ ਨੂੰ ਪਹਿਲਾਂ ਤਾਂ ਅਸੀਂ ਮੂਲੋਂ ਮੁੱਢੋਂ ਰੱਦ ਕਰਦੇ ਹਾਂ, ਖਾਰਜ ਕਰਦੇ ਹਾਂ, ਕਿਉਂਕਿ ਇਸ ਬਜਟ ਦੇ ਵਿੱਚ ਸਾਡੇ ਕਿਸਾਨੀ ਲਈ ਔਰ ਜਵਾਨੀ ਲਈ ਔਰ ਸਮੁੱਚੇ ਪੰਜਾਬ ਲਈ ਬਿਲਕੁਲ ਅੱਖੋਂ ਪਰੋਖਾ ਕੀਤਾ ਗਿਆ। ਔਰ ਇਸ ਬਜਟ ਦੇ ਵਿੱਚ ਕਿਸਾਨੀ ਨੂੰ ਮਾਰਨ ਵਾਸਤੇ ਔਰ ਜੋ ਜਵਾਨੀ ਨੂੰ ਬੇਰੁਜ਼ਗਾਰੀ ਕਰਨ ਵਾਸਤੇ, ਵੱਧ ਤੋਂ ਵੱਧ ਕਾਰਪੋਰੇਟ ਘਰਾਣੇ ਨੂੰ ਫਾਇਦਾ ਦੇਣ ਵਾਸਤੇ ਇਹ ਬਜਟ ਬਣਾਇਆ ਗਿਆ। ਅਸੀਂ ਇਸ ਬਜਟ ਦੇ ਉੱਤੇ ਸਾਨੂੰ ਬੜੀਆਂ ਉਮੀਦਾਂ ਤੇ ਆਸਾਂ ਸੀਗੀਆਂ। ਇਹ ਬਜਟ ਨੂੰ ਪੇਸ਼ ਇੱਕ ਸਿਰਫ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਵਾਸਤੇ ਔਰ ਜਿਹੜੇ ਸਟੇਟਾਂ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੇ ਆ, ਉਹਨਾਂ ਨੂੰ ਆਪਣੀਆਂ ਉੱਥੇ ਸਰਕਾਰਾਂ ਨੂੰ ਫਾਇਦੇ ਦੇਣ ਵਾਸਤੇ ਇਹ ਬਜਟ ਤਿਆਰ ਕੀਤਾ ਗਿਆ। ਇਸ ਬਜਟ ਦੇ ਵਿੱਚ ਅਸੀਂ ਸਪੈਸ਼ਲ ਤੌਰ ਤੇ ਮੰਗ ਕੀਤੀ ਸੀ ਕਿ ਸਾਡੇ ਪੰਜਾਬ ਵਾਸਤੇ ਇੱਕ ਵਿਸ਼ੇਸ਼ ਪੈਕੇਜ ਅਨਾਉਂਸ ਵੇਸਟੇਜ ਆ, ਉਹਦਾ ਨਾਲ ਪਰਚਿਆਂ ਤੇ ਔਰ ਜੁਰਮਾਨਿਆਂ ਦੇ ਨਾਲ, ਰੈੱਡ ਐਂਟਰੀਆਂ ਦੇ ਨਾਲ ਸਾਹਮਣਾ ਕਰਦਾ, ਉਹ ਵੀ ਸਾਡੇ ਕਿਸਾਨ ਤੇ ਹੀ ਉਸ ਗੱਲ ਦਾ ਗੱਲ ਹੈ। ਇਸ ਕੇਂਦਰ ਸਰਕਾਰ ਨੇ ਬਿਲਕੁਲ ਕਿਸਾਨ ਨੂੰ ਮਾਰਨ ਵਾਸਤੇ ਇਹ ਬਜਟ ਲਿਆਂਦਾ। ਇਸ ਬਜਟ ਦੇ ਵਿੱਚ ਸਮੁੱਚੇ ਪੰਜਾਬ ਵਾਸਤੇ ਔਰ ਸਾਡੀ ਸਰਕਾਰ ਨੂੰ, ਸਟੇਟ ਦੀ ਗਵਰਨਮੈਂਟ ਨੂੰ ਵੀ ਕਮਜ਼ੋਰ ਦਿਖਾਉਣ ਵਾਸਤੇ ਇਹ ਬਜਟ ਪੇਸ਼ ਕੀਤਾ ਕਿ ਜਿਹੜਾ ਸਾਡਾ ਪੰਜਾਬ ਦੇ ਵਿੱਚੋਂ ਇਨਕਮ ਹੁੰਦੀ ਹੈ, ਜਿਹੜੀ ਸਰਕਾਰ ਨੂੰ ਜਾਂਦੀ ਹੈ, ਜਿਹੜੇ ਜੀਐਸਟੀ ਦੇ ਰੂਪ ਦੇ ਵਿੱਚ ਹੈ, ਚਾਹੇ ਆਰਡੀਐਫ ਫੰਡ ਆ, ਉਹ ਉਹਨਾਂ ਨੂੰ ਵੀ ਰੋਕ ਕੇ ਸਾਡੇ ਸਟੇਟ ਦੀਆਂ ਗਵਰਨਮੈਂਟਾਂ ਨੂੰ ਉਹ ਕਮਜ਼ੋਰ ਕਰਨ ਵਾਸਤੇ, ਖਾਸ ਕਰਕੇ ਸਾਡੀ ਪੰਜਾਬ ਦੀ ਗਵਰਨਮੈਂਟ ਨੂੰ ਕਮਜ਼ੋਰ ਕਰਨ ਵਾਸਤੇ ਔਰ ਸਾਡੀ ਸਮੁੱਚੀ ਪੰਜਾਬੀ ਨੂੰ, ਪੰਜਾਬੀਅਤ ਨੂੰ ਕਮਜ਼ੋਰ ਕਰਨ ਵਾਸਤੇ ਇਹ ਬਜਟ ਪੇਸ਼ ਕੀਤਾ। ਅਸੀਂ ਇਹਨੂੰ ਰੱਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਜਟ ਤੋਂ ਲੈ ਕੇ ਕੰਮ ਹੈਗਾ, ਬਜਟ ਤਾਂ ਆਪਾਂ ਨੂੰ ਦਿਸੀ ਜਾਂਦਾ, ਤੇ ਅੱਡੋ ਅੱਡੀ ਸਾਰੇ ਵੱਖ ਵੱਖ ਤਰੀਕੇ ਦੇ ਨਾਲ ਬੋਲਦੇ ਹੋ, ਜਿਵੇਂ ਤੁਹਾਡਾ ਉਹਨਾਂ ਘਰੇਲੂ ਵਾਲੇ ਵਸਤਾਂ ਨਾਲ ਬੋਲਿਆ ਸੀ ਉਹ ਵਧੀਆ, ਤੁਸੀਂ ਐਮਐਸਪੀ ਨੇ ਇਸ ਤਰ੍ਹਾਂ ਕਰਕੇ ਹਨਾ ਐਂ ਹੀ ਬੋਲਦੇ।
ਹਾਂਜੀ,
ਉਹ ਸਿਰਫ ਦਿੱਲੀ ਦੀਆਂ ਚੋਣਾਂ ਨੂੰ ਮੁੱਖ ਰੱਖ ਕੇ ਉਹਨਾਂ ਨੇ ਬਜਟ ਦਿੱਤਾ, ਨਾ ਕਿ ਕਿਸਾਨੀ ਵਾਸਤੇ ਦਿੱਤਾ, ਨਾ ਕਿਸੇ ਗਰੀਬ ਵਾਸਤੇ।
ਹੂੰ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਇਹ ਗੱਲ ਸਹੀ ਗੱਲ ਇਹ ਹੀ ਹੈ।
ਇਹ ਸਹੀ ਗੱਲ ਆ, ਨਹੀਂ ਠੀਕ ਆ ਤੁਹਾਡੀ ਗੱਲ ਬਿਲਕੁਲ।
ਮਾੜਾ ਮੋਟਾ ਰਾਹਤ ਦਿੰਦੇ ਜੇ ਕੋਈ, ਮਤਲਬ ਸਿਲੰਡਰ ਸਿਲੰਡਰ ਸੀਗੇ, ਇਸ ਤਰ੍ਹਾਂ ਘਰੇਲੂ ਵਸਤਾਂ ਸੀਗੀਆਂ, ਘਰੇਲੂ ਵਸਤਾਂ ਵਾਲੀਆਂ ਜਿਹੜੀਆਂ ਚੀਜ਼ਾਂ ਸੀ, ਉਹਨਾਂ ਨੂੰ ਰਾਹਤ ਦੇਣੀ ਚਾਹੀਦੀ ਸੀ ਇਹਨਾਂ ਨੂੰ।
ਹਾਂ, ਸਿਲੰਡਰ ਦਾ ਕੋਈ ਸਿਲੰਡਰ ਨਹੀਂ, ਕੋਈ ਦਾਲਾਂ ਦਾ, ਕੋਈ ਆਟੇ ਦਾ ਨਹੀਂ।
ਰਸੋਈ ਬਾਰੇ ਦਾ ਇਹਦੇ ਵਿੱਚ ਬਿਲਕੁਲ ਨਹੀਂ ਸੋਚਿਆ ਗਿਆ।
ਇਹਦਾ ਇਹਦਾ ਦਿੱਲੀ ਦੀਆਂ ਚੋਣਾਂ ਉਹਨਾਂ ਨੇ ਜਿੱਤ ਲੈਣੀਆਂ, ਉਹਨਾਂ ਵਾਸਤੇ ਦਿੱਤਾ ਬਜਟ ਆ, ਹੋਰ ਤਾਂ ਆਪਣੇ ਵਾਸਤੇ ਤਾਂ ਕੁਝ ਨਹੀਂ ਬਜਟ
ਟੈਕਸ ਦਾ ਬਾਰਾਂ ਲੱਖ ਦਾ ਰੌਲਾ ਪਾਈ ਜਾਂਦੇ, ਬਾਰਾਂ ਲੱਖ ਬਾਰਾਂ ਲੱਖ ਰੁਪਈਆ ਕਿਹਦੇ ਹੋਇਆ ਜੀ?
ਉਹ ਕਰਜ਼ਾ ਕਹਿੰਦੇ ਹੋਰ ਚੱਕ ਲਓ ਵੀ, ਅੱਗੇ ਤਾਂ ਬਚ ਗਏ ਸੀ ਤੇ ਹੁਣ ਹੋਰ ਫਾਹੇ ਲੈ ਲਓ।
ਪੰਜ ਲੱਖ ਹੋਰ ਚੱਕ।
ਅੱਸੀ ਕਰੋੜ।
ਆ ਜਾਓ, ਆ ਜਾਓ।
ਤੇ ਮਗਰ ਆਓ।
ਨਹੀਂ ਨਹੀਂ, ਅਗਲੇ
ਮੇਰਾ ਨਾਮ ਹਰਜੀਤ ਸਿੰਘ ਮਨਾਵਾ ਜੀ। ਇਹਦਾ ਮੇਨ ਕਾਰਨ ਇਹੀ ਹੈ ਜੀ, ਇਸ ਬਜਟ ਦੇ ਵਿੱਚ ਨਾ ਤਾਂ ਇਹਨਾਂ ਨੇ ਕਿਸਾਨਾਂ ਨੂੰ ਕੋਈ ਪੈਕੇਜ ਦਿੱਤਾ, ਸਗੋਂ ਸਾਡੀ ਲਿਮਟਾਂ ਜਿਹੜੀਆਂ ਜ- ਸੀਗੀਆਂ ਤਿੰਨ ਲੱਖ ਦੀਆਂ, ਉਹਨੂੰ ਐਕਸਟੈਂਡ ਕਰਕੇ ਵੀ ਕਰਜ਼ਾ ਹੋਰ ਲੈ ਲਓ, ਉਹ ਕਰਜ਼ੇ 'ਚ ਹੋਰ ਡੁੱਬ ਜਾਣਾ, ਉਹ ਪੰਜ ਲੱਖ ਕਰਤਾ, ਦੋ ਲੱਖ ਹੋਰ ਵਿੱਚ ਉਹਦੇ ਐਡ ਕਰਤਾ। ਸੋ ਇਸ ਲਈ ਇਹ ਕਿਸਾਨਾਂ ਲਈ ਤਾਂ ਜੋ ਕਰਨ ਵਾਲੀ ਗੱਲ ਸੀਗੀ, ਡੀਜ਼ਲ ਕਿੱਡਾ ਮਹਿੰਗਾ, ਖਾਦਾਂ ਕਿੱਡੀਆਂ ਮਹਿੰਗੀਆਂ, ਕੀੜੇ ਮਾਰ ਦਵਾਈਆਂ, ਰੇਹਾਂ ਸਪਰੇਆਂ ਕਿੰਨੀਆਂ ਮਹਿੰਗੀਆਂ, ਉਹਨਾਂ ਦੀ ਤਾਂ ਕੋਈ ਗੱਲਬਾਤ ਹੀ ਨਹੀਂ ਹੋਈ। ਪੰਜ ਲੱਖ ਵਾਲੀ ਲਿਮਟ ਇਹਨਾਂ ਨੇ ਦੋ ਤਿੰਨ ਲੱਖ ਦੀ ਲਿਮਟ ਵਧਾ ਕੇ ਪੰਜ ਲੱਖ ਦੀ ਕਰ ਦਿੱਤੀ ਆ। ਇਸ ਨਾਲ ਕੀ ਹੋਊਗਾ? ਇਹਦਾ ਕੋਈ ਪ੍ਰਭਾਵ ਪੁੱਠਾ ਪਊਗਾ, ਇਹ ਨਾਲ ਹੋਰ ਕਿਸਾਨ ਕਰਜ਼ੇ ਥੱਲੇ ਆਊਗਾ, ਕਿਉਂਕਿ ਲੋੜਵੰਦ ਲੋਕਾਂ ਨੂੰ, ਜ਼ਿਮੀਂਦਾਰ ਨੂੰ ਪੈਸੇ ਦੀ ਲੋੜ ਰਹਿੰਦੀ ਆ। ਉਹ ਹੋਰ ਹੁਣ ਲਿਮਟਾਂ ਵਧਾਊਗਾ, ਵੱਡੀਆਂ ਕਰਾਊਗਾ, ਤਿੰਨ ਲੱਖ ਤੋਂ ਪੰਜ ਲੱਖ ਕਰਾਊਗਾ। ਉਹ ਪਹਿਲਾਂ ਹੀ ਤਿੰਨ ਲੱਖ ਦੀ ਨਹੀਂ ਮੁੜਦੀ ਲਿਮਟ ਤੇ ਹੁਣ ਪੰਜ ਲੱਖ ਦੀ ਉਹ ਕਿੱਥੋਂ ਮੋੜ ਦੂਗਾ? ਸੋ ਇਸ ਲਈ ਅਸੀਂ ਤਾਂ ਇਹੀ ਪਹਿਲਾਂ ਵੀ ਰਿਕੁਐਸਟ ਕੀਤੀ ਸੀਗੀ ਵੀ ਇਹਨੂੰ ਬੰਦ ਕੀਤਾ ਜਾਵੇ, ਇਹ ਸਾਰਾ ਸਾਡਾ ਐਗਰੀਕਲਚਰ ਕਰਜ਼ਾ ਜ਼ਿਮੀਂਦਾਰ ਦਾ ਮਾਫ ਕੀਤਾ ਜਾਵੇ, ਤੇ ਪਰ ਗੌਰਮੈਂਟ ਨੇ ਇਸ ਗੱਲ ਦੀ ਕੋਈ ਨਹੀਂ ਸੁਣੀ। ਨਾ ਇਹ ਸਾਡੇ ਜਿਹੜੇ ਆਮ ਪਰਿਵਾਰ ਆ, ਆਮ ਸਾਡੀਆਂ ਜਿਹੜੀਆਂ ਫੈਮਲੀਜ਼ ਆ, ਉਹਨਾਂ ਲਈ ਇਹ ਕੁਛ ਚ ਹੋਇਆ, ਨਾ ਆਟਾ ਸਸਤਾ ਹੋਇਆ, ਨਾ ਕੋਈ ਦਾਲ ਸਸਤੀ ਹੋਈ, ਨਾ ਕੋਈ ਚਾਹ ਪੱਤੀ ਸਸਤੀ ਹੋਈ, ਕੁਛ ਵੀ ਨਹੀਂ ਸਸਤਾ ਹੋਇਆ। ਹਾਲੇ ਅਸੀਂ ਥੋੜ੍ਹਾ ਜਿਹਾ ਇਸ ਗੱਲੋਂ ਜ਼ਰੂਰ ਸਟੇਟ ਪੰਜਾਬ ਗੌਰਮੈਂਟ ਦਾ ਧੰਨਵਾਦ ਕਰਦੇ, ਸਾਡੇ ਜਿਹੜੇ ਬਿਜਲੀ ਦੇ ਬਿੱਲ ਆ ਉਹ ਜ਼ਰੂਰ ਮਾਫ ਹੋਏ ਆ, ਕਿਉਂਕਿ ਉਹ ਪਹਿਲਾਂ ਬਹੁਤ ਜ਼ਿਆਦਾ ਆਉਂਦੇ ਹੁੰਦੇ ਸੀਗੇ। ਇਹੀ ਗੱਲ ਆ ਨਾ ਜੀ, ਇਹ ਜਿਹੜਾ ਸਾਡੇ ਜਿੰਨੇ ਵੀ ਸਿਆਸਤਦਾਨ ਆ, ਇਹ ਜਿੰਨਾ ਚਿਰ ਇਹ ਥੱਲੇ ਪਬਲਿਕ 'ਚ ਨਾ ਉਤਰਨਗੇ, ਥੱਲੇ ਆਉਣਗੇ, ਲੋਕਾਂ ਦੇ ਆਮ ਲੋਕਾਂ ਤੋਂ ਇਹ ਰਾਏ ਲੈਣਗੇ, ਲੋਕਾਂ 'ਚ ਬਹਿ ਕੇ ਬਜਟ ਬਣਿਆ ਜਾਵੇ, ਉਹਨਾਂ ਦੀਆਂ ਮੁਸੀਬਤਾਂ, ਉਹਨਾਂ ਦੀਆਂ ਪ੍ਰੋਬਲਮਸ ਉਹਨਾਂ ਦੀਆਂ ਪੁੱਛੀਆਂ ਜਾਣ। ਸਾਡੇ ਜਿਹੜੇ ਆਮਦਨ ਦੇ ਸਾਧਨ ਉਹ ਤਾਂ ਬਹੁਤ ਘਟੀ ਜਾਂਦੇ ਆ, ਖਰਚੇ ਵਧੀ ਜਾਂਦੇ ਆ। ਸਾਡੀ ਰਸੋਈ ਬਹੁਤ ਮਹਿੰਗੀ ਹੋ ਗਈ ਆ ਅੱਜ, ਦਾਲਾਂ ਦੂਲਾਂ ਤੁਸੀਂ ਦੇਖ ਲਓ ਆਪ ਹੀ, ਸਾਰੇ ਤੁਸੀਂ ਜਾਣਦੇ ਹੀ ਆ ਵੀ ਕਿੱਥੇ। ਉੱਧਰੋਂ ਸਾਡੀ ਲੈਂਡ ਹੋਲਡਿੰਗ, ਜ਼ਮੀਨਾਂ ਸਾਡੀਆਂ ਘਟੀ ਜਾਂਦੀਆਂ, ਰੋਡ 'ਚ ਪਈ ਜਾਂਦੀਆਂ। ਅੱਛਾ, ਰੋਡਸ ਦੇ ਵਿੱਚ ਆਉਣ ਕਰਕੇ ਸਾਨੂੰ ਪੈਸੇ ਮਿਲ ਜਾਂਦੇ, ਉਹ ਪੈਸੇ ਖਰਚੇ ਜਾਂਦੇ ਆ, ਨਾ ਕਿਤੇ ਹੋਰ ਜ਼ਮੀਨ ਮਿਲਦੀ। ਜਾਂ ਤਾਂ ਗੌਰਮੈਂਟ ਆ ਕਿਤੇ ਹੋਰ ਸਾਨੂੰ ਜ਼ਮੀਨਾਂ ਐਲੋਕੇਟ ਕਰ ਦੇਣ, ਮੈਂ ਕਿਸਾਨ ਵੀ ਆ ਨਾਲ ਨਾਲ, ਕਿਤੇ ਹੋਰ ਐਲੋਕੇਟ ਕਰ ਦੇਣ, ਲਓ ਵੀ ਇੱਥੇ ਤੁਸੀਂ ਇਹ ਜ਼ਮੀਨ ਲੈ ਲਓ। ਪਰ ਉਹ ਜਿਹੜਾ ਪੈਸਾ ਸਾਡੀਆਂ ਜੇਬਾਂ 'ਚ ਆਉਂਦਾ, ਉਹ ਪੈਸਾ ਨੈਚੁਰਲੀ ਉਹ ਵਰਤਿਆ ਜਾਂਦਾ ਮਹਿੰਗਾਈ ਦੇ ਹਿਸਾਬ ਨਾਲ। ਸੋ ਇਸ ਲਈ ਇਹ ਬਜਟ ਕੋਈ ਐਡਾ ਖਾਸ ਵਧੀਆ ਬਜਟ ਨਹੀਂ ਹੈਗਾ ਕਿਸੇ ਲਈ ਵੀ। ਕਿਸਾਨ ਲਈ ਤਾਂ ਮਾਰੂ ਹੈਗਾ ਹੀ ਆ, ਆਮ ਜਿਹੜਾ ਸਾਡੇ ਮੀਡੀਓਕਰ ਫੈਮਲੀਜ਼ ਆ ਸਾਡੇ ਲਈ, ਉਹਨਾਂ ਲਈ ਬਹੁਤ ਮਾੜਾ।